ਕੀ ਨਾਂ ਸੀ ਤੁਹਾਡੇ ਬੇਟਾ ਦਾ?
ਹਾਏ ਵੇ ਮਨਜੋਤ, ਹਾਏ ਮੈਂ ਮਰ ਗਈ, ਮੇਰਾ ਤੇ ਆਦਮੀ ਵੀ।
ਕੀ ਨਾਂ ਸੀ ਬੇਟੇ ਦਾ? ਕਿੰਨੀ ਕਿੰਨੀ ਉਮਰ ਸੀ ਭੈਣ ਜੀ ਉਹਦੇ ਬੇਟੇ ਦੀ?
ਹਾਏ ਪੰਦਰਾਂ ਸਾਲਾਂ ਦਾ।
ਕਿਹੜਾ
ਫਤਿਹਗੜ੍ਹ ਚੂੜੀਆਂ ਡੇਰਾ ਬਾਬਾ ਨਾਨਕ ਹਾਈਵੇ ਤੇ ਸੜਕ ਹਾਦਸੇ ਦੇ ਵਿੱਚ ਦੋ ਮਾਸੂਮ ਬੱਚਿਆਂ ਦੀ ਜਾਨ ਚਲੀ ਗਈ। ਇਹ ਹਾਦਸਾ ਪਿੰਡ ਨਿੱਕੋਸਰਾ ਨੇੜੇ ਦੇਰ ਰਾਤ ਨੂੰ ਵਾਪਰਿਆ, ਜਿੱਥੇ ਕਿ ਮ੍ਰਿਤਕਾਂ ਦੇ ਵਿੱਚ ਪੰਦਰਾਂ ਸਾਲ ਦਾ ਮਨਜੋਤ ਸਿੰਘ ਅਤੇ ਚੌਦਾਂ ਸਾਲਾ ਸ਼ੁਭਦੀਪ ਸ਼ਾਮਿਲ ਹੈ। ਪਿੰਡ ਚੱਕਮਾਮਾ ਦੇ ਰਹਿਣ ਵਾਲੇ ਸੀ ਇਹ ਦੋਵੇਂ ਜਾਣੇ। ਮ੍ਰਿਤਕਾਂ ਦੇ ਰਿਸ਼ਤੇਦਾਰਾਂ ਨੇ ਟਰੈਕਟਰ ਟਰਾਲੀ ਚਾਲਕ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਇਹ ਦੋਵੇਂ ਮੁੰਡੇ ਬਹੁਤ ਵਧੀਆ ਦੋਸਤ ਸਨ। ਰਾਤ ਨੌਂ ਵਜੇ ਦੇ ਕਰੀਬ ਪੈਟਰੋਲ ਲੈਣ ਦੇ ਲਈ ਨਿਕੋਸਰਾ ਪਿੰਡ ਦੇ ਪੈਟਰੋਲ ਪੰਪ ਤੇ ਜਾ ਰਹੇ ਸਨ ਕਿ ਇਸੇ ਦੌਰਾਨ ਹੀ ਡੇਰਾ ਬਾਬਾ ਨਾਨਕ ਰੋਡ ਤੇ ਪਹੁੰਚਦੇ ਸਮੇਂ ਉਹਨਾਂ ਦਾ ਮੋਟਰਸਾਈਕਲ ਤੂੜੀ ਦੇ ਨਾਲ ਭਰੀ ਸੜਕ ਤੇ ਪਲਟੀ ਹੋਈ ਟਰਾਲੀ ਦੇ ਨਾਲ ਜਾ ਟਕਰਾਇਆ। ਇਹ ਟੱਕਰ ਇੰਨੀ ਜ਼ਿਆਦਾ ਜ਼ਬਰਦਸਤ ਸੀ ਕਿ ਦੋਵਾਂ ਦੀ ਮੌਕੇ ਤੇ ਹੀ ਜਾਨ ਚਲੀ ਗਈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਆਪਣੀ ਸੁੱਧ-ਬੁੱਧ ਗਵਾ ਚੁੱਕੇ ਨੇ ਅਤੇ ਟਰੈਕਟਰ ਟਰਾਲੀ ਚਾਲਕ ਜਿਹੜਾ ਕਿ ਮੌਕੇ ਤੋਂ ਭੱਜ ਗਿਆ, ਉਸ ਦੇ ਖਿਲਾਫ ਬਣਦੀ ਕਾਰਵਾਈ ਦੀ ਅਪੀਲ ਕੀਤੀ ਜਾ ਰਹੀ ਹੈ। ਤੂੜੀ ਦੇ ਨਾਲ ਭਰੀ ਟਰਾਲੀ ਪਹਿਲਾਂ ਹੀ ਸੜਕ ਤੇ ਪਲਟ ਗਈ ਸੀ, ਪਰ ਇਸ ਨੂੰ ਸਮੇਂ ਸਿਰ ਇੱਥੋਂ ਨਹੀਂ ਹਟਾਇਆ ਗਿਆ। ਇਸ ਦੇ ਲਈ ਲੋਕਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਸਿੱਧੇ ਤੌਰ ਤੇ ਜ਼ਿੰਮੇਦਾਰ ਠਹਿਰਾਇਆ ਗਿਆ ਕਿ ਜੇਕਰ ਉਹਨਾਂ ਨੇ ਸਮਾਂ ਰਹਿੰਦਾ ਹੀ ਇਸ ਵਿਰੁੱਧ ਕੋਈ ਕਾਰਵਾਈ ਕੀਤੀ ਹੁੰਦੀ ਤਾਂ ਅਜਿਹਾ ਨਹੀਂ ਹੋਣਾ ਸੀ। ਫਿਲਹਾਲ ਮਾਮਲੇ ਦੀ ਜਾਂਚ ਪੜਤਾਲ ਜਾਰੀ ਹੈ।
ਕੀ ਨਾਂ ਸੀ ਤੁਹਾਡੇ ਬੇਟਾ ਦਾ?
ਹਾਏ ਵੇ ਮਨਜੋਤ, ਹਾਏ ਮੈਂ ਮਰ ਗਈ, ਮੇਰਾ ਤੇ ਆਦਮੀ ਵੀ।
ਕੀ ਨਾਂ ਸੀ ਬੇਟੇ ਦਾ? ਕਿੰਨੀ ਕਿੰਨੀ ਉਮਰ ਸੀ ਭੈਣ ਜੀ ਉਹਦੇ ਬੇਟੇ ਦੀ?
ਹਾਏ ਪੰਦਰਾਂ ਸਾਲਾਂ ਦਾ।
ਕਿਹੜਾ ਪਿੰਡ ਕਿਹੜਾ ਉਹਦਾ?
ਮੈਂ ਮੱਚਾ।
ਤੇ ਕੀ ਕ- ਹਾਦਸਾ ਕਿਵੇਂ ਵਾਪਰਿਆ ਜੀ?
ਹਾਏ ਮੈਨੂੰ ਨਹੀਂ ਪਤਾ।
ਕੀ ਮੰਗ ਕਰਦੇ ਆਪਾਂ?
ਹਾਏ ਚਾਚਾ, ਹਾਏ ਚਾਚਾ, ਕਹਿਰ ਹੋ ਗਿਆ ਦੁਨੀਆ ਤੇ, ਜਿਹਦੇ ਸਿਰ ਤੇ ਜ਼ਿੰਦਗੀ ਕਰਨੀ ਮੁੱਕ ਗਿਆ ਜੋਤਾ। ਹਾਏ ਐਕਸੀਡੈਂਟ ਹੋ ਗਿਆ, ਮੈਂ ਮੋ- ਬਸ ਮੇਰਾ ਤੇ ਜੋ ਜਿਹੜੀ ਗੱਲ ਲੋਕ ਆਂਦੇ ਹੋ ਗਈ ਓ। ਹਾਏ ਆ ਕਾਲੇ ਇੱਥੇ ਬਾਬੇ ਬਕਾਲੇ ਲਾਗੇ ਉਹ ਤਾਂ ਮੁੱਕ ਗਿਆ ਈ।
ਇੱਥੇ ਤੁਹਾਡਾ ਕੀ ਲੱਗਦਾ?
ਮੇਰਾ ਬੇਟਾ ਛੋਟਾ ਸ਼ੁਭਪ੍ਰੀਤ ਸਿੰਘ।
ਕੀ ਨਾਮ ਸੀ ਉਹਦਾ ਜੀ? ਕੀ ਗੱਲਬਾਤ ਕਿਸ ਤਰ੍ਹਾਂ ਹੋਈ ਹੈ ਜੀ ਇਹ?
ਇਹ ਭਾਜੀ ਮੋਟਰਸਾਈਕਲ ਦੇ ਨਾਉਂਦਿਆਂ ਹਨੇਰੇ ਟਰਾਲੀ ਲੱਗੀ ਹੈ ਤੇ ਸਿੱਧੇ ਵੱਜ ਗਏ ਵਿੱਚ ਆਣ ਕੇ ਟਰਾਲੀ ਸੜਕ ਦੇ ਵਿੱਚ ਹੀ। ਹੈਂ, ਉਮਰ ਪੰਦਰਾਂ ਕੁ ਸਾਲ ਹੀ।
ਕਿੰਨੀ ਕੁ ਉਮਰ ਸੀ ਇਹਦੀ? ਵਿਆਹ ਕੁਆਰਾ?
ਨੇ ਕੁਆਰਾ ਜੀ, ਅਜੇ ਕੁਆਰਾ।
ਤੇ ਲੱਗਦਾ ਕਿ ਦੂਜਾ ਜੇ ਪ੍ਰਸ਼ਾਸਨ ਨੇ ਟਾਈਮ ਸਿਰ ਟਰਾਲੀ ਚੁਕਾਈ ਹੁੰਦੀ ਤੇ ਇਹ ਹਾਦਸਾ ਨਹੀਂ ਵਾਪਰ।
ਤੇ ਭਾਜੀ ਨਹੀਂ ਹੋਣਾ ਹਾਦਸਾ, ਆਹ ਤੇ ਟਰਾਲੀ ਕਰਕੇ ਸਭ ਕੁਝ ਵਾਪਰਿਆ। ਰਾਹ ਸਾਈਡ ਤੇ ਹੁੰਦੀ ਤੇ ਫਿਰ ਕਿੱਥੇ ਹੋਣਾ ਸੀ? ਸੜਕ ਦੇ ਲੋਕ ਆਉਂਦੇ ਜਾਂਦੇ ਨੇ, ਜਦੋਂ ਸੜਕ 'ਚ ਸਾਧਨ ਖਿਲਾ ਲਾਂਗੇ ਤੇ ਫਿਰ ਤੇ ਵਾਪਰਨਾ ਹੀ ਵਾਪਰਨਾ ਇਹ ਕੰਮ।
ਇਹ ਇਹ ਨਾਲ ਜਿਹੜਾ ਮੁੰਡਾ ਕਿੱਥੋਂ ਦਾ ਜੀ?
ਹਾਂ, ਉਹ ਮੇਵੇਂ ਚੱਕਦਾ ਭਾਜੀ, ਇਹਦਾ ਯਾਰ ਹੀ ਹੈ ਮੁੰਡਾ, ਉਹਦਾ ਅਹ, ਮਨਜੋਤ ਸਿੰਘ।
ਉਹਦਾ ਕੀ ਨਾਂ ਹੈ? ਤੇ ਮੌਕੇ ਤੇ ਆਈ ਇੱਕ ਪੁਲਿਸ ਵਗੈਰਾ ਜੀ?
ਹਾਂਜੀ ਹਾਂਜੀ, ਆਹ ਵੇਖੋ ਪੁਲਿਸ ਵੀ ਇੱਥੇ, ਪ੍ਰਸ਼ਾਸਨ ਸਾਰੇ ਇੱਥੇ ਨੇ, ਪੁਲਿਸ ਮੁਲਾਜ਼ਮ ਵੀ ਇੱਥੇ ਨੇ।
ਕੀ ਮੰਗ ਕੀ ਕਰਦੇ ਆਪਾਂ ਪ੍ਰਸ਼ਾਸਨ ਤੋਂ?
ਮੰਗ ਭਾਜੀ ਅਸੀਂ ਚਾਹੁੰਦੇ ਹਾਂ ਹੁਣ ਜੋ ਸਾਡੇ ਨਾਲ ਵਾਪਰ ਗਿਆ ਵੀ ਸਾਨੂੰ ਇਨਸਾਫ ਤੇ ਮਿਲਣਾ ਚਾਹੀਦਾ ਨਾ। ਆਹ ਕੀ ਹਾਲਾਤ ਆ ਜਿਹੜੇ ਟਰਾਲੇ ਸੜਕਾਂ ਦੇ ਲਾਏ ਨੇ, ਹੈਂ?
ਹੋਰ ਵੀ ਆ ਸਕਦਾ।
ਹਾਂ।
ਜੇ ਲੱਗਦਾ ਜੀ ਮੰਨ- ਸਰ, ਮਤਲਬ ਇਹ ਆਪਾਂ ਚਾਹੁੰਦੇ ਆ ਨਾ ਵੀ ਇਹਦੀ ਬਿਲਕੁਲ ਨਿਰਪੱਖ ਜਾਂਚ ਹੋਣੀ ਚਾਹੀਦੀ, ਜੋ ਵਹੀਕਲ ਵਾਲਾ ਤੇ ਕਾਰਵਾਈ ਹੋਣੀ ਚਾਹੀਦੀ।
ਹਾਂਜੀ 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 ਹਾਂ- ਹਾਂਜੀ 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 ਹਾਂਜੀ, ਹੋਣੀ ਚਾਹੀਦੀ।
ਭੈਣ ਜੀ, ਕੀ ਨਾਂ ਸੀ ਤੁਹਾਡੇ ਬੇਟੇ ਦਾ? ਬਹੁਤ ਦੁੱਖ ਵਾਲੀ ਗੱਲ ਹੈ, ਸਾਨੂੰ ਵੀ ਕਿੰਨਾ ਦੁੱਖ ਹੈ। ਹਾਂਜੀ।
ਤੇ ਅਸੀਂ ਸ਼ਾਮ ਦੇ ਟਾਈਮ ਜਿਵੇਂ ਅ, ਢਾਬਾ ਬੰਦ ਕਰਕੇ ਘਰ ਨੂੰ ਜਾਣ ਦੀ ਤਿਆਰੀ 'ਚ ਹਾਂ, ਤੇ ਇਧਰੋਂ ਬੜੇ ਜ਼ੋਰ ਦੀ ਆਵਾਜ਼ ਆਈ ਆ, ਜਿਵੇਂ ਜਿਵੇਂ ਕੋਈ ਚੀਜ਼ ਵੱਜਦੀ ਹੈ।
ਹੂੰ ਹੂੰ
ਤੇ ਉਦੋਂ ਅਸੀਂ ਇੰਨਾ ਗੌਰ ਨਹੀਂ ਕੀਤਾ, ਕਿਉਂਕਿ ਇਹ ਫਤਿਹਗੜ੍ਹ ਚੂੜੀਆਂ ਵਾਲੀ ਸਾਈਡ ਤੋਂ ਆ ਰਹੇ ਸੀ ਜਿਹੜੇ ਬੱਚੇ ਵਿੱਚ ਵੱਜੇ ਆ, ਤੇ ਸਾਡਾ ਢਾਬਾ ਡੇਰਾ ਬਾਬਾ ਨਾਨਕ ਸਾਈਡ ਤੇ ਆ। ਇਸ ਟਰਾਲੀ ਤੋਂ ਆਵਾਜ਼ ਬੜੀ ਜ਼ੋਰ ਦੀ ਸੀ, ਪਰ ਅਸੀਂ ਇੰਨਾ ਗੌਰ ਨਹੀਂ ਉਦੋਂ ਕੀਤਾ।
ਹੂੰ।
ਬਸ ਉਹਦੇ ਚੰਦ ਇੱਕ ਜਾਂ ਦੋ ਮਿੰਟਾਂ 'ਚ ਜਦੋਂ ਦੁਨੀਆ ਇਕੱਠੀ ਹੋਈ ਹੈ, ਕਾਫੀ ਲੋਕ ਆ ਗਏ ਇਕੱਠੇ ਯਕਦਮ, ਅੱਡਾ ਸੀਗਾ ਛੋਟਾ ਜਿਹਾ, ਤੇ ਫਿਰ ਮੈਂ ਵੀ ਭੱਜ ਕੇ ਆਇਆ ਵੀ ਇੱਥੇ ਕੀ ਗੱਲ ਹੋਈ ਹੈ, ਤੇ ਵੇਖਿਆ ਤੇ ਬਹੁਤ ਜ਼ਿਆਦਾ ਹਾਲਤ ਖਰਾਬ ਸੀਗੀ, ਮਤਲਬ ਵੇਖਣ ਦੇ ਯੋਗ ਵੀ ਨਹੀਂ ਸੀ।
ਸਰ, ਕਿਆ ਕੀ ਹਾਦਸੇ ਦਾ ਕਾਰਨ ਕੀ ਲੱਗਦਾ ਜੀ?
ਹਾਦਸੇ ਦਾ ਕਾਰਨ ਜਿਹੜੀ ਟਰਾਲੀ ਹੈ ਜੀ, ਇਹ ਸਵੇਰ ਤੋਂ ਹੀ ਇੱਥੇ ਰੋਡ ਦੇ ਸੈਂਟਰ ਦੇ ਵਿੱਚ ਚੌੜੇ ਰੋਹ ਕਰਕੇ ਸਿੱਟੀ ਆ। ਇੱਕ ਤਾਂ ਹੁੰਦੀ ਨਾ ਵੀ ਅੱਗੇ ਖਲੋਤੀ ਆ, ਖਲੋਤੀ ਨਹੀਂ, ਡਿੱਗੀ ਆ ਟਰਾਲੀ। ਸਵੇਰ ਦੀ ਟਰਾਲੀ ਪਲਟੀ ਆ, ਕਿਸੇ ਨੇ ਹੱਥ ਤੱਕ ਨਹੀਂ ਲਾਇਆ, ਪਰੇ ਨਹੀਂ ਕੀਤਾ। ਤੇ ਜਦ ਕਿ ਇਹਨੂੰ ਤਾਂ ਟਾਈਮ ਨਾਲ ਹਟਾ ਲੈਣਾ ਚਾਹੀਦਾ ਸੀ। ਅਜੇ ਵੀ ਸਾਨੂੰ ਡਰ ਆ ਵੀ ਹੋਰ ਨਾ ਕੁਛ ਹੋ ਜਾਏ ਮੇਨ ਰੋਡ ਦੇ ਵਿੱਚ।
ਮੇਨ ਮੁੱਖ ਕਾਰਨ ਯਾਨੀ ਕਿ ਇਹਦਾ ਹੀ ਹੈ ਟਰਾਲੀ ਦਾ?
ਟਰਾਲੀ ਹੈ ਜੀ, ਟਰਾਲੀ ਹੈ ਮੇਨ ਮੁੱਖ ਕਾਰਨ।
ਤੇ ਸਰ, ਜੇ ਪ੍ਰਸ਼ਾਸਨ ਸਮੇਂ ਸਿਰ ਜਾਗਿਆ ਹੁੰਦਾ ਤੇ ਇਹ ਹਾਦਸਾ ਟਲ ਸਕਦਾ ਹੈ?
ਬਿਲਕੁਲ ਜੀ, ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ। ਅਜੇ ਤਾਂ ਕਿੰਨੀ ਵਾਰੀ ਪੁਲਿਸ ਦੀਆਂ ਗੱਡੀਆਂ ਵੀ ਲੰਘੀਆਂ ਨੇ, ਕਿਸੇ ਨੇ ਗੌਰ ਹੀ ਨਹੀਂ ਇਸ ਗੱਲ ਵੱਲ ਕੀਤਾ ਕਿ ਇਹਨੂੰ ਪਰੇ ਕੀਤਾ ਜਾਵੇ।
ਇਹ ਜਿਹੜੇ ਨੌਜਵਾਨ ਡੈਥ, ਕਿੰਨੀ ਕੁ ਉਮਰ ਸੀ ਵੈਸੇ ਇਹਨਾਂ ਦੀ?
ਮਤਲਬ ਮੈਨੂੰ ਕਰੈਕਟ ਪਤਾ ਨਹੀਂ, ਛੋਟੀ ਉਮਰ ਦੇ ਚੌਦਾਂ ਪੰਦਰਾਂ ਸਾਲ ਦੇ ਜਾਂ ਬਾਰਾਂ ਤੇਰਾਂ ਇੰਨੀ ਕੁ ਸਾਲ ਦੀ ਉਮਰ ਦੇ ਬੱਚੇ ਸੀ, ਚੌਦਾਂ ਪੰਦਰਾਂ ਸਾਲ ਦੇ ਕਰੀਬ।
ਬਾਰਾਂ ਕੁ ਸਾਲ ਦੀ ਉਮਰ ਹੈ, ਮੇਰੇ ਪਿੰਡ ਦਾ ਬੱਚਾ ਹੈ। ਬਾਰਾਂ ਕੁ ਸਾਲ ਦੀ ਉਮਰ ਹੈ ਬੱਚੇ ਦੀ।
ਹਮ, ਮੌਕੇ ਤੇ ਸਰ ਪੁਲਿਸ ਪ੍ਰਸ਼ਾਸਨ ਪਹੁੰਚਿਆ?
ਹਾਂਜੀ, ਪੁਲਿਸ ਪ੍ਰਸ਼ਾਸਨ ਪਹੁੰਚਿਆ ਵਾ, ਹੁਣ ਵੇਖੋ ਅਗਲੀ ਕੀ ਕਰਦੇ ਆ।
ਤੇ ਮ੍ਰਿਤਕ ਦਾ ਵਾਰਸ ਵੀ ਪਹੁੰਚ ਗਏ ਨੇ?
ਹਾਂਜੀ, ਮ੍ਰਿਤਕ ਦੇ ਵਾਰਸ ਵੀ ਪਹੁੰਚ ਗਏ ਆ।
ਇਹ ਟਰਾਲਾ ਲੱਗਾ ਸੀ, ਟਰਾਲੇ ਵਾਲੇ ਦੀ ਗਲਤੀ ਹੈ।
ਹਾਂਜੀ।
ਸੜਕ ਦੇ ਵਿੱਚ ਲਾਇਆ, ਜੋ ਤੁਹਾਨੂੰ ਪਤਾ ਵੀ ਇੱਥੇ ਆਵਾਜਾਈ ਹੈ, ਟ੍ਰੈਫਿਕ ਦੇ ਵਿੱਚ ਫਰਕ ਪੈ ਰਿਹਾ ਤੇ ਜਵਾਕ ਵਿੱਚ ਵੱਜ ਗਈ।
ਕਿੰਨੀ ਕੁ ਉਮਰ ਸੀ ਸਰ ਨੌਜਵਾਨ ਦੀ?
ਇੱਕ ਦੀ ਬਾਰਾਂ ਕੁ ਸਾਲ ਸੀ, ਇੱਕ ਦੀ ਚੌਦਾਂ ਕੁ ਸਾਲ।
ਹਾਂਜੀ। ਹਾਂਜੀ, ਤੇ ਸਰ ਕੀ ਨਾਮ ਸੀ ਬੇਟਾ ਦਾ?
ਅਹ ਨਵਜੋ ਨਵਜੋਤ ਸਿੰਘ।
ਸਰ, ਇਹ ਲੱਗਦਾ ਨਹੀਂ ਇਹ ਚ ਪ੍ਰਸ਼ਾਸਨ ਦਾ ਵੀ ਕੋਈ ਮਤਲਬ ਰੋਲ ਹੈਗਾ, ਕਿਉਂਕਿ ਇਹ ਟਰਾਲੀ ਸ- ਆਪ- ਆਪਾਂ ਵੀ ਸਵੇਰ ਦੀ ਦੇਖੀ।
ਪ੍ਰਸ਼ਾਸਨ ਨੂੰ ਚਾਹੀਦਾ ਸੀਗਾ ਵੀ ਜੇ ਸੜਕ ਦੇ ਵਿੱਚ ਖੜੀ ਆ ਤੇ ਇਹਨੂੰ ਟ੍ਰੈਫਿਕ ਜਿੱਦਾਂ ਚੱਲਦੀਆਂ ਨੇ ਆਪਣੀਆਂ ਪੁਲਿਸ ਵੈਨ, ਉਹਨਾਂ ਨੂੰ ਚਾਹੀਦਾ ਇਹ, ਲ- ਜਾਂ ਸਾਈਡ ਤੇ ਕਰਨਾ।
ਹਾਂਜੀ। ਹਾਂ ਹਾਂ ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਕਾਰਵਾਈ ਹੋਣੀ ਚਾਹੀਦੀ ਹੈ।
ਕੀ ਆਪਣਾ ਸ਼ੁਭ ਨਾਮ ਕੀ ਸਰ?
ਪ੍ਰੀਤਮ ਸਿੰਘ।
ਇਹ ਕੀ
ਕਿ ਕਿਸੇ ਨੇ ਪ੍ਰਸ਼ਾਸਨ ਨੇ ਚੁੱਕੀ ਨਹੀਂ ਇੱਥੋਂ। ਕਿੱਡਾ ਵੱਡਾ ਨੁਕਸਾਨ ਹੋ ਗਿਆ, ਦੋ ਬੱਚੇ ਸਤਾਰਾਂ ਅਠਾਰਾਂ ਸਾਲ ਦੀ ਜਿਹਨਾਂ ਦੀ ਡੈਥ ਹੋ ਗਈ ਆ, ਉਹ ਪਰਿਵਾਰ ਦਾ ਕੀ ਬਣੇਗਾ?
ਇੱਕ ਸੌ ਬਾਰਾਂ ਵਾਲੇ ਇੱਕ ਵਾਰ ਸਾਡੇ ਪਿੰਡੋਂ ਦੋ ਵਾਰ ਹੋ ਕੇ ਗਏ ਨਿੱਕੋ ਸਰਾਂ, ਉਹਨਾਂ ਖੁਦ ਵੇਖੀ ਹੈ।
ਅੱਜ
ਉਹਨਾਂ ਕੀ ਐਕਸ਼ਨ ਲਿਆ?
ਇਹ ਸਵੇਰ ਦੀ ਮੇਰੇ ਖਿਆਲ ਨਾਲ ਨੌਂ ਤੋਂ ਸਾਢੇ ਨੌਂ ਦੇ ਵਿੱਚ ਇੱਥੇ ਟਰਾਲੀ ਪਈ ਆ।
ਉਹਨਾਂ ਕੋਈ ਐਕਸ਼ਨ ਨਹੀਂ ਲਿਆ, ਨਾ ਕਿਸੇ ਨੂੰ ਕਿਹਾ ਹੀ ਹੈ।
ਸਰ, ਲੱਗਦਾ ਜੇ ਪ੍ਰਸ਼ਾਸਨ ਨੇ ਸਮੇਂ ਸਿਰ ਜੇ ਰੋਡ ਖਾਲੀ ਕਰਾਇਆ ਹੁੰਦਾ, ਇਹ ਵੱਡਾ ਹਾਦਸਾ ਜਿਹੜਾ।
ਯਾਰ, ਇੱਥੇ ਕਿਸੇ ਪ੍ਰਸ਼ਾਸਨ ਨੂੰ ਪਤਾ ਨਹੀਂ, ਕਿਸੇ ਪੁਲਿਸ ਵਾਲੇ ਨੂੰ ਨੀ ਪਤਾ। ਇਹ ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ। ਹੁਣ ਜਿਨ੍ਹਾਂ ਦੇ ਦੋ ਬੱਚਿਆਂ ਦੀ ਡੈਥ ਹੋਈ ਆ, ਉਹਨਾਂ ਨੂੰ ਪਤਾ ਨਾ ਪਰਿਵਾਰ ਨੂੰ ਕੀ ਬਣ ਗਿਆ ਉਹਨਾਂ ਦੇ ਨਾਲ।
ਇੱਕ ਸਰ ਕਿੱਥੋਂ ਦੇ ਨੌਜਵਾਨ ਸੀ ਜਿਹੜੇ ਜਿਹਨੇ
ਇੱਕ ਨਿੱਕੋਸਰਾਂ ਦਾ ਵਾ, ਦੂਸਰਾ ਕਿੱਥੋਂ ਦਾ? ਮਹਿਮ ਚੱਕ ਦਾ।
ਮੌਕੇ ਤੇ ਸਾਡੇ ਡੈਥ ਹੋਈ ਨਾ?
ਮੌਕੇ ਦੇ ਉੱਤੇ ਡੈਥ ਹੋ ਗਈ ਆ।
ਮੌਕੇ ਤੇ
ਕੀ ਮੰਗ ਕਰਦੇ ਆਪਾਂ ਫਿਰ ਪ੍ਰਸ਼ਾਸਨ ਤੋਂ?
ਯਾਰ ਆਪਾਂ ਪ੍ਰਸ਼ਾਸਨ ਕੋਲ ਇਹੋ ਹੀ ਮੰਗ ਕਰਦੇ ਆ ਵੀ ਇਹਨਾਂ ਦੀ ਜੋ ਵੀ ਆ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ,
ਇਨਸਾਫ ਮਿਲੇ। ਗੱਲ ਕੀ
ਇਨਸਾਫ ਹੀ ਸਾਨੂੰ ਮਿਲੇ ਕੋਈ ਇਸ ਚੀਜ਼ ਦੀ।
ਇਨਸਾਫ ਮਿਲੇ।
ਦਿਨੇ ਇੱਕ ਸੌ ਦੋ ਰਾਂ ਨਿਕੋਰਾਂ ਇੱਕ ਸੌ ਬਾਰਾਂ ਵਾਲੇ।
ਇਹ ਸਵੇਰ ਤੋਂ ਇਹ ਇਹ- ਇਹ ਲਗਭਗ ਨੌਂ ਤੋਂ ਸਾਢੇ ਨੌਂ ਵਜੇ ਦੀ ਇੱਥੇ ਮਤਲਬ ਟਰਾਲੀ ਖੜੀ ਆ।
ਹਾਂਜੀ ਹਾਂਜੀ, ਇਸੇ ਸਵੇਰ ਦੀ ਆ, ਸਵੇਰ ਦੇ ਪਹਿਲੇ ਪਹਿਲੇ ਵੇਲੇ ਦੀ ਆ।
ਇੱਥੇ ਸਵੇਰ ਦੀ ਇੱਥੇ ਹੀ ਆ, ਕੋਈ ਆਇਆ ਨਹੀਂ। ਟਰੈਕਟਰ ਵਾਲਾ ਟਰੈਕਟਰ ਲੈ ਗਿਆ, ਟਰਾਲੀ ਵੱਲ ਵੇਖਿਆ ਹੀ ਨਹੀਂ ਉਹਨੇ ਆਣ ਕੇ।
ਇਹ ਇਹ ਸਰਕਾਰੀ ਮੁਲਾਜ਼ਮ ਨੇ ਵੀ ਨਹੀਂ ਇਹ ਵੇਖਿਆ ਵੀ ਅਸੀਂ ਟਰਾਲੀ ਸੜਕ ਸਾਫ਼ ਕਰਾਈਏ, ਰਸਤਾ ਸਾਫ਼ ਕਰਾਈਏ। ਇਹ ਰਾਤ ਹਨੋਣੀ ਹੋਰ ਵੀ ਹੋ ਸਕਦੀ ਆ, ਪਰ ਇਹ ਹੁਣ ਕਾਨੂੰਨ ਦੀ।
ਇੱਥੇ ਹੁਣੇ ਐਮਐਲਏ ਨੇ ਆਉਣਾ ਹੋਏ ਤਾਂ ਰਾਹ ਉਸੇ ਵੇਲੇ ਖਾਲੀ ਹੋ ਜਾਂਦਾ, ਇੱਕ ਮੋਟਰਸਾਈਕਲ ਨਹੀਂ ਲਾਉਣ ਦਿੰਦੇ। ਇਹ ਸਵੇਰ ਦੀ ਸੈਂਟਰ 'ਚ ਟਰਾਲੀ
ਲੱਗੀ ਸੈਂਟਰ 'ਚ ਟਰਾਲੀ ਭੈਣ।
ਸੈਂਟਰੋਂ ਗਾਂਹ ਵੱਧ ਕੇ ਟਰਾਲੀ ਲੱਗੀ
ਲੱਗੀ ਆ। ਹੁਣ ਜਿਨ੍ਹਾਂ ਦੇ ਬੱਚਿਆਂ ਦਾ ਨੁਕਸਾਨ ਹੋ ਗਿਆ, ਪਤਾ ਤਾਂ ਉਹਨਾਂ ਨੂੰ ਲੱਗਾ ਨਾ, ਦੋ ਪਰਿਵਾਰਾਂ ਦਾ ਨੁਕਸਾਨ ਹੋ ਗਿਆ।
ਮੇਰਾ ਨਾਮ ਫੁੰਮਣ ਸਿੰਘ ਹੈ ਜੀ।
ਤੇ ਟਰਾਲੀ ਇੱਕ ਆ ਤੇ ਉਹ ਪਰਾਲੀ ਨਾਲ ਲੱਦੀ ਆ, ਜਿਹੜੀ ਵੱਡੀ ਟਰਾਲੀਆਂ ਹੁੰਦੀਆਂ ਪਰਾਲੀ ਵਾਲੀਆਂ। ਉਹ ਟਰੈਕਟਰ ਲਾਣੋਂ ਲਾਹ ਕੇ ਲੈ ਗਿਆ ਕੋਈ ਦਿਨ ਦੀ ਕਿਤੇ ਦੱਸਣ ਦੇ, ਪਤਾ ਨਹੀਂ ਕਿੰਨੇ ਵਜੇ ਦੀ ਆ, ਇਹਦੇ ਪਤਾ ਨਹੀਂ ਲੱਗਾ ਟਰੈਕਟਰ ਵਾਲਾ ਹੈ ਕਿਹੜਾ ਆ। ਤੇ ਉਹ ਹੁਣ ਦਿਨੇ ਕਿਤੇ ਟਾ ਲੱਗੀ ਰਹੀ ਆ ਟਰਾਲੀ ਤੇ ਕਿਸੇ ਨੇ ਚੱਕ ਵੇਖਿਆ ਨਹੀਂਗਾ ਤੇ ਮੋ- ਮੋਟਰਸਾਈਕਲ ਤੇ ਮੁੰਡੇ ਦੇ ਦੋ ਬੱਚੇ ਆਉਂਦੇ ਹਨ। ਇੱਕ ਮੁੰਡਾ ਆ ਮਹਿਮੇ ਚੱਕ ਦਾ, ਚੌਦਾਂ ਪੰਜ ਪੰਦਰਾਂ ਸਾਲ ਦੀ ਉਮਰ ਹੋ ਗਈ ਕਰੀਬ, ਤੇ ਦੂਸਰਾ ਵੀ ਮੁੰਡੇ ਦੀ ਇੰਨੀ ਕੁ ਉਮਰ ਚੌਦਾਂ ਪੰਦਰਾਂ ਸਾਲ, ਉਹ ਨਿੱਕੋ ਸਰਾਂ ਦਾ ਆ। ਤੇ ਇਹ ਕਿਤੇ ਅੱਗੋਂ ਕਿਤੇ ਲਾਈਟ ਪਈ ਹੋਏਗੀ, ਹੋ ਸਕਦਾ ਆ, ਤੇ ਟਰਾਲੀ ਦੇ ਵਿੱਚ ਵੱਜੀ ਆ। ਟਰਾਲੀ ਜਿਹੜੀ ਆ ਸੜਕ ਦੇ ਵਿੱਚ ਘਾਰ ਲੱਗੀ ਆ, ਮਤਲਬ ਵੀ ਪੰਜਾਹ ਪਰਸੈਂਟ ਤੋਂ ਉੱਤਰ ਇੱਧਰ ਸੜਕ ਦੇ ਵਾਲੀ ਸਾਈਡ ਤੇ ਆ।
ਕੀ ਸਰ ਇਹਨਾਂ ਦੇ ਮੌਕੇ ਤੇ ਡੈਥ ਹੋ ਗਈ ਹੈ?
ਮੌਕੇ ਤੇ ਦੋਵਾਂ ਦੀ ਡੈਥ ਹੋ ਗਈ ਆ।
ਤਾਂ ਸਰ ਲੱਗਦਾ ਨਹੀਂ ਜੇ ਪ੍ਰਸ਼ਾਸਨ ਸਮੇਂ ਸਿਰ ਜਾਗਿਆ ਹੁੰਦਾ, ਜੇ ਮੰਨ ਲਓ ਸਰ ਸਵੇਰ ਦੀ ਟਰਾਲੀ ਪਈ ਹੈ, ਹੁਣ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਤੇ ਜੋ ਘਰਦਿਆਂ ਦੇ ਕਹਿਣ ਤੇ, ਜੋ ਉਹਨਾਂ ਦੇ ਬਿਆਨਾਂ ਤੇ ਕਹਿਣ ਤੇ ਜੋ ਕਹਿਣਗੇ ਕਰ ਦਾਂਗੇ, ਉਹਦੇ ਕਾਰਵਾਈ ਕਾਨੂੰਨੀ ਕਰਨੀ ਬਣਦੀ ਆ। ਪਰ ਇਹ ਆ ਵੀ ਪਹਿਲਾਂ ਸਾ- ਸਾਡੇ ਨੌਲੇਜ ਵਿੱਚ ਨਹੀਂ ਜੇ ਟਰਾਲੀ ਲੱਗੀ ਕਿ ਜਾ ਕੇ ਦੇ ਜਿਹੜੇ ਲੋਕਲ ਆ ਇੱਧਰ ਦੇ ਸਾਨੂੰ ਦੱਸ ਦਿੰਦੇ ਵੀ ਆਹ ਗੱਲ ਆ ਵੀ ਟਰਾਲੀ ਲੱਗੀ ਆ, ਜਾਂ ਕਿਸੇ ਨੂੰ ਕਹਿ ਕੇ ਪਛਾਣ ਕਰਾ ਦਿੰਦੇ ਆ।
ਤੇ ਸਰ ਜਿਹੜੇ ਵਹੀਕਲ ਜਿਹੜੇ ਵਹੀਕਲ ਨੇ ਲਾਪਰਵਾਹੀ ਕੀਤੀ
ਇਹ ਜਿਹੜਾ ਕੰਮ ਨਾ ਹੁੰਦਾ।
ਤੇ ਸਰ ਲਾਗੇ ਤੁਹਾਡੇ ਲਾਗੇ ਤੁਹਾਡੇ ਮਾਲੇਵਾਲ ਚੌਂਕੀ ਹੈ ਸਰ, ਅਕਸਰ ਆਣਾ ਜਾਣਾ ਦੂਜਾ ਜਾਂ ਆਪਣਾ ਰਹਿੰਦਾ ਹੈ। ਤਾਂ ਸਰ ਜੇ ਸਮੇਂ ਸਿਰ ਜੇ ਸਰ ਜੇ ਵਹੀਕਲ ਚੁਕਾਇਆ ਹੁੰਦਾ ਤਾਂ ਇਹ ਵੱਡਾ ਹਾਦਸਾ ਜਿਹੜਾ ਹੁਣ ਟਲ ਸਕਦਾ ਹੈ।
ਹੋ ਸਕਦਾ ਨਾ ਖਿਆਲ ਕੀਤਾ ਹੋਏਗਾ ਕਿਸੇ ਨੇ। ਹਾਂ, ਪਰ ਇਹ ਜੇ ਪਹਿਲਾਂ ਕੀਤਾ ਹੁੰਦਾ ਤਾਂ ਹੀ ਨੇ ਜੇ ਹੀ ਆ ਨਾ।
ਸਰ ਵਹੀਕਲ ਤੇ ਕਾਰਵਾਈ ਹੋਏਗੀ ਕਿ ਨਹੀਂ ਹੋਏਗੀ?
ਹਾਂਜੀ, ਵਿਕਟ।
ਵਹੀਕਲ ਤੇ ਕਾਰਵਾਈ ਹੋਏਗੀ?